ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਦੂਜਾ। ਏਹ ਕਨੇਈ ਦਾਤ।
ਕਿਨੇਈ ਨਹੀਂ, ਹਾਹਾ ਹੈਗਾ। ਇਹ ਕਿਨੇਹੀ ਦਾਤ।
ਏਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ। ਸਾਹਿਬ ਤੁਠੈ ਜੋ ਮਿਲੈ। ਮਹੱਲਾ ਦੂਜਾ। ਏਹ ਕਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ।
ਕਨੇਹੀ ਨਹੀਂ ਕਹਿਣਾ, ਕੱਕੇ ਸਿਹਾਰੀ ਵੀ ਲੱਗੀ ਹੋਈ ਹੈ ਨਾ। ਕਿਨੇਹੀ, ਇਹ ਕਿਨੇਹੀ ਚਾਕਰੀ ਜੇਤ ਭਉ ਖਸਮ ਨਾ ਜਾਏ।
ਨਾਨਕ ਸੇਵਕ ਕਾਢੀਐ ਜੇ ਛੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਨੀ ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗੱਲੀ ਗਲੀ ਜੰਜੀਰੀਆ।
ਹਾਂ, ਗਲੀ ਪੋਲਾ ਹੀ ਬੋਲਣਾ, ਗੱਲੀ ਨਹੀਂ ਕਹਿਣਾ। ਇੱਕ ਨਾ ਗਲੀ ਜੰਜੀਰੀਆ, ਉੱਤੇ ਟਿੱਪੀ ਲੱਗੀ ਹੋਈ ਹੈ, ਜੰਜੀਰੀਆ ਨਹੀਂ ਕਹਿਣਾ, ਉੱਤੇ ਟਿੱਪੀ, ਜੰਜੀਰੀਆ।
ਇਕ ਤੁਰੀ ਚੜ੍ਹੈ ਬਿਸਿਆਰ ਆਪ ਕਰਾਏ ਕਰੇ ਆਪ।
ਆਪ ਕਰਾਏ ਕਰੇ ਆਪ।
ਹਉ ਕੈਸੋ ਕਰੀ ਪੁਕਾਰ।
ਹਉ ਇੱਥੇ ਯਮਕ ਲੱਗ ਜੇਗੀ। ਕੈਸਿਓ ਇਹ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਉਚਾਰਨ ਕਰਨਾ। ਕੈਸਿਓ ਇਕੱਠਾ ਵੀ ਨਹੀਂ ਕਹਿ ਦੇਣਾ, ਕੈਸਿਓ ਵੱਖਰਾ ਵੀ ਨਹੀਂ ਕਹਿਣਾ। ਹਉ ਕੈਸਿਓ ਕਰੀ ਪੁਕਾਰ।
ਨਾਨਕ ਕਰਨਾ ਜਿਨ ਕੀਆ ਫੇਰ ਤਿਸ ਹੀ ਕਰਨੀ ਸਾਰ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ।
ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ।
ਇਕਨੀ ਦੁੱਧ ਸਮਾਈਅਨ
ਸਮਾਈਐ।
ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰਹਿਨ ਚੜੇ।
ਇੱਕ ਪਦ ਤੇ ਯਮਕ ਲਾ ਦੇਣੀ ਹੈ। ਇੱਕ ਚੁੱਲ੍ਹੇ ਰਹਿਣ ਚੜੇ, ਚੜੇ ਨਹੀਂ ਕਹਿਣਾ, ਚੜੇ ਉਚਾਰਨ ਕਰਨਾ ਭਾਰਾ। ਇੱਕ ਨਿਹਾਲੀ ਪੈ ਸਵਨ। ਹਾਂਜੀ, ਇੱਕ ਨਿਹਾਲੀ ਪੈ ਸਵਨ।
ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਨ ਖੜੇ।
ਖੜੇ, ਇਹ ਖੜੇ ਨਹੀਂ ਕਹਿਣਾ, ਭੋਲਾ ਭਾਰਾ ਬੋਲਣਾ। ਇੱਕ ਉੱਪਰ ਰਹਿਣ ਖੜੇ।
ਤਿਨਾ ਸਵਾਰੇ ਨਾਨਕਾ ਜਿਨ ਕਾਉ ਨਦਰ ਕਰੇ।
ਕਰੇ, ਇਹ ਲਮਕਾਉਣਾ ਨਹੀਂ, ਕਰੇ ਨਹੀਂ ਕਹਿਣਾ, ਜੇਨ ਕਉ ਨਦਰ ਕਰੇ।
ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭੇ ਰਖੈ ਆਪ। ਤਿਸ ਵਿੱਚ ਜੰਤ ਉਪਾਇ ਕੈ, ਦੇਖੈ ਥਾਪ ਉਥਾਪ। ਕਿਸ ਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆ ਵਡਿਆਈਆ, ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆ ਰਿਜਕ ਸੰਬਾਹਿ।
ਸੰਬਾਹੀ ਉੱਤੇ ਟਿੱਪੀ ਲੱਗੀ ਹੋਈ ਹੈ।
ਦੇ ਜੀਆ ਰਿਜਕ ਸੰਬਾਹਿ। ਸਾਈ ਕਾਰ ਕਮਾਵਣੀ, ਧੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਸੁਧ।
ਹਾਂਜੀ, ਸੁੱਧ ਪਦ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵਤਾ, ਪੂਛਤ ਕਹਿ ਜੀਉ ਪਾਇਆ। ਇਹ ਵਿਸਰਾਮ ਬਿਨਵਤਾ ਤੇ ਹੀ ਲਾਉਣਾ ਹੈ। ਪੂਛਤ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪੂਛਤ ਕਹਿ ਜੀਉ ਪਾਇਆ। ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਜਿਤ ਭੈ ਬੰਧਨ ਟੂਟੈ। ਦੇਵ ਇੱਥੇ ਯਮਕ ਲਾ ਦੇਣੀ ਹੈ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਇੱਥੇ ਵਿਸਰਾਮ। ਜਿਤ ਭੈ ਬੰਧਨ ਟੂਟੈ। ਜਨਮ ਮਰਨ ਦੁਖ ਫੇੜ ਕਰਮ, ਸੁਖ ਜੀ ਜਨਮ ਤੇ ਛੂਟੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਮਰਨ ਦੁਖ ਇੱਥੇ ਠਮਕ ਲਾ ਦੇਣੀ ਹੈ। ਫੇੜ ਕਰਮ ਇੱਥੇ ਵਿਸਰਾਮ ਹੈ। ਸੁਖ ਜੀ ਇੱਥੇ ਠਮਕ, ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਦ ਨਹੀਂ ਫਾਰੈ, ਅਰ ਮਨ ਸੁਨ ਨ ਲੁਕੇ। ਅਰ ਤੇ ਵੀ ਯਮਕ ਲਾ ਦੇਣੀ ਹੈ। ਮਨ ਸੁਨ ਨ ਲੁਕੇ।
ਆਪਾ ਪਦ ਨਿਰਵਾਣ ਨਾ ਚੀਨਿਆ, ਏਨ ਭੇਦ ਅਭਿਓ ਨਾ ਚੂਕੇ। ਇਹ ਆਪਾ ਪਦ ਨਿਰਵਾਣ ਇੱਥੇ ਠਮਕ ਹੈ, ਨਾ ਚੀਨਿਆ ਇੱਥੇ ਵਿਸਰਾਮ ਹੈ, ਏਨ ਭੇਦ ਅਭਿਓ ਨਾ ਚੂਕੇ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਜਿਉ ਪ੍ਰਤਬਿੰਬ ਬਿੰਬ ਕੋ ਮਿਲੀ ਹੈ, ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ, ਤਉ ਮਨ ਸੁਨ ਸਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।